ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਦੱਸਿਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੱਕਦਾ ਹੋਇਆ ਨਸਰ ਆ ਰਿਹਾ ਹੈ ਕੌਣ ਬਾਚੀ ਮਾਰੇਗਾ ਕੌਣ ਐਮਐਲਏ ਬਣੇਗਾ ਕਿਸ ਦੀ ਹਾਰ ਹੋਵੇਗੀ ਕਈ ਸਵਾਲ ਹਜੇ ਬਣਦੇ ਹੋਏ ਨਜ਼ਰ ਆ ਰਹੇ ਨੇ ਪਰੰਤੂ ਦੂਜੇ ਪਾਸੇ ਉਥੇ ਹੀ ਜਿਹੜੀ ਕਿ ਕੁਝ ਦਿਨ ਬਾਅਦ VOTING ਸ਼ੁਰੂ ਹੋ ਜਾਵੇਗੀ ਤਾਂ ਤਰਨ-ਤਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਨਤੀਜੇ ਦੱਸਣਗੇ ਕਿ ਕਿਹੜਾ MLA ਬਣਦਾ ਹੈ ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਕਬੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਤੇ ਸਾਰੀਆਂ ਪਾਰਟੀਆਂ ਆਪਣੀ ਉਮੀਦਵਾਰ ਦੇ ਲਈ ਪ੍ਰਚਾਰ ਕਰ ਰਹੀਆਂ ਨੇ ਉਥੇ ਉਸੇ ਤਰ੍ਹਾਂ ਜਿਹੜੇ ਕਿ ਸੁਖਵੀਰ ਸਿੰਘ ਬਾਦਲ ਵੀ ਬੀਬੀ ਰੰਗਵਾ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਨੇ ਵਿਰੋਧੀ ਧਿਰ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੋਰ ਕੀ ਕੁਝ ਕਹਿਣਾ ਸੁਖਵੀਰ ਸਿੰਘ ਬਾਦਲ ਆਉ ਤਨ ਸੁਣਾਉਂਦੇ ਆ ਤੇ ਹੁਣ ਹੋ ਕੀ ਰਿਹਾ ਹੁੰਦਾ ਜਿਹਨੂੰ ਦੋ ਗਨਮੈਨ ਦੇ ਦਿਓ ਆਪਣੀ ਮਾਂ ਪਾੜੀ ਨੂੰ ਛੱਡ ਦਿੰਦਾ ਥੋੜੀ ਜੇ ਮੈਨੂੰ ਵੀ ਗੱਲ ਕਰ ਲਓ ਜਾਂ ਕੋਈ ਉਹਦੇ ਦੀ ਗੱਲ ਕਰ ਲਓ ਵੀ ਮਾਂ ਪਾੜੀ ਨੂੰ ਛੱਡ ਦਿੰਦਾ ਆ ਹਰਮੀਰ ਦੇਖ ਲਓ ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ ਆ ਜਥੇਬੰਦੀ ਆਪਣੀ ਮਾਂ ਐ ਜਿਹੜਾ ਆਪਣੀ ਮਾਂ ਤੇ ਪਿੰਡ ਤੇ ਬਿਸ਼ਰਮ ਮਾਰ ਸਕਦਾ ਉਹ ਤੋਂ ਵੱਡਾ ਘੱਡਿਆ ਬੰਦਾ ਕੋਈ ਨਹੀਂ ਹੋ ਸਕਦਾ ਮਾਰੇ ਲਿੱਗ ਮੰਨੇ ਸਰਕਾਰਾਂ ਨੇ ਲਿੱਗ ਪਰ ਗਏ ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪਾਡੀ ਤੇ ਹੁਣ ਮੇਰਾ ਮੈਂ ਕੋਈ ਸਾਲ ਕਿੱਥੇ ਲਾਦਾ ਲੋਨ ਨਾ ਇਕੱਠੇ ਕਰਾਉਣ ਵਾਸਤੇ ਐ ਦੀ ਘਟਿਆ ਸੋਟ ਵਾਲੇ ਲੋਕ ਵਫਾ ਨਹੀਂ ਕਰ ਸਕਦੇ ਐ ਦੁਆਈ ਨਹੀਂ ਕਰ ਸਕਦੇ ਵਡੇ ਬਾਦਲ ਸਾਹਿਬ ਵੀ ਥੋੜੇ ਬਜ਼ੁਰਗ ਵੀ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਕਾਲੀ ਦਰ ਦੇ ਮੋਰਚਿਆਂ ਚ 8-10 ਸਾਲ ਲਾਏ ਐ ਇਹ ਉਹਨਾਂ ਦੀ ਸੋਚ ਹਰਮੀਦ ਵਰਗੀ ਹੁੰਦੀ ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ ਉਹ ਸਾਰੇ ਬਦਨਕਾਂ ਨੇ ਲਾਲਚਾਂ ਨੂੰ ਪਾਸੇ ਕਰਕੇ ਘਰਵਾਦ ਨੂੰ ਪਾਸੇ ਖਿੱਚ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਨੁਕਸਾਨ ਆਪਣਾ ਹੱਕ ਹੋ ਗਿਆ ਕੌਮ ਦਾ ਹੋ ਗਿਆ ਪਾਰਟੀ ਦਾ ਹੋ ਗਿਆ ਹਾਂ ਕੈ ਲੈ ਫੋਨ ਨਹੀਂ ਕਰਤਾ 24 ਘੰਟੇ ਹੁਣ ਤੁਸੀਂ ਆ ਹੀ ਦੇਖਦੇ ਰਹਿੰਦੇ ਹੋ ਕਿੰਨੇ ਘੰਟੇ ਲਾਉਣੇ ਆ ਜੀ ਦੱਸਾ ਜੀ ਟੈਲੀਫੋਨ ਤੇ 1500 ਲੱਖ ਘੰਟੇ ਜੋ ਝੂਠ ਜੋ ਗੰਦਾ ਸਾਰਾ ਇਹਦੇ ਤੇ ਆਈ ਜਾਂਦਾ ਅੱਛਾ ਆਪਣੇ ਕਾਲੀਗਲ ਵਾਲੇ ਦੇਸੀ ਬੰਦੇ ਸੀ ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਹੀ ਲੋਕਾਂ ਨੇ ਡਕਾਰ ਕੇ ਸਿਰਤਾ ਤੇ ਅੱਜ ਕੀ ਹੋ ਰਿਹਾ ਹੈ ਸਚਾਈ ਸਾਹਮਣੇ ਆਈ ਨਹੀਂ ਆਪਣੇ ਆਪਣੇ ਹੁੰਦੇ ਐ ਪ੍ਰਾਏ ਪ੍ਰਾਏ ਹੁੰਦੇ ਐ ਹੁਣ 10 ਸਾਲ ਹੋ ਗਏ ਕੀ ਹੋਇਆ ਪਹਿਲੇ ਪੰਜ ਸਾਲ ਕਾਂਗਰਸ ਨੇ ਖਰਾਬ ਕੀਤੇ ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ ਆਪਣੇ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ ਹੁਣ ਪਤਾ ਨਹੀਂ ਕੋਈ ਹੋਰ ਨਾ ਆਜੇ ਇੱਕ ਮੌਕਾ ਮੈਨੂੰ ਦੇ ਦੇਓ ਫਿਰ ਦੇਖੋ ਜਿੰਨੀ ਦੇ 10 15 ਸਾਲ ਬਹੁਤ ਹੰਢੇ ਤਮਾ ਹੁਣੇ ਹੁੰਦਾ ਜਿਹੜਾ ਬਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ ਹੁਣ ਬਾਹਰਲੇ ਮਨੁੱਖਾਂ ਨੇ ਰਾਜੇ ਬੰਦ ਕਰਤੇ ਐ ਅਮਰੀਕਾ ਨੇ ਸਾਰੇ ਕੱਢਨੇ ਵਾਪਸ ਕਰਤੇ ਐ ਕੈਨੇਡਾ ਨੇ ਬੰਦ ਕਰਤੇ ਆਸਟ੍ਰੇਲੀਆ ਨੇ ਬੰਦ ਕਰਤੇ ਐ ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਆ ਆਪਣਾ ਪੰਜਾਬ ਤਗੜਾ ਹੋਏ ਤੁਸੀਂ ਤਗੜੇ ਹੋ ਕਿਸਾਨੀ ਤਗੜੇ ਹੋ ਗਰੀਬ ਦੀ ਪੜ੍ਹਾਈ ਹੋਏ ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ ਕਰਦਾ ਕਿਹਨੇ ਰੇ ਕੀਤਾ ਸ਼ਰੋਮਨੀ ਅਕਾਲੀ ਦਲ ਨੇ ਸਾਡੇ ਵਾਸਤੇ ਆ ਘਰ ਸਾਡਾ ਪਰਿਵਾਰ ਆ ਤੁਸੀਂ ਸਾਡੇ ਬਜ਼ੁਰਗੋ ਮਾਤਾਵੋ ਭੈਣੋ ਭਰਾ ਐ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਐ ਜਿਹੜੀ ਇੰਦਰਾ ਨੇ ਤੈਂਕਾ ਤੋਪਾ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨੂੰ ਮਾਂ ਕਹਿਣ ਵਾਲੀ ਐ ਕਾਂਗਰਸੀ ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਐ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ ਆਪਣੀ ਇਹ ਵੀ ਖੜੇ ਆ ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਇਆ ਹੈ ਇਹਨਾਂ ਦਾ ਕੀ ਨੁਕਸ ਕੀ ਇਹਨਾਂ ਦਾ ਗੁਨਾਹ ਜੇ ਅੱਜ ਉਹ ਨਾਂ ਛੱਡ ਕੇ ਆਉਂਦੇ ਬਰਕ ਇਹਨ ਨੂੰ ਆਈ ਨਾ ਗੁੱਸਾ ਆਇਆ ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਦੇ ਇੰਦਰਾਂ ਨੇ ਹਮਲਾ ਕਰਤਾ ਅਸੀਂ ਰੱਖਿਆ ਕਰਾਂਗੇ ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਖਾਂ ਜਿਹੜਾ ਕੁਝ ਕੁ ਸੀ ਕਿਸੇ ਕੋਲ ਧੂਪ ਸੀ ਕਿਸੇ ਕੋਲ ਬੰਦੂਕ ਸੀ ਸਾਰਾ ਚੱਕ ਕੇ ਚੱਲ ਪਏ 6 600 550 ਇਹਨਾਂ ਨੂੰ ਘੇਰੇ-ਘੇਰੇ ਪਏ ਇਹਨਾਂ ਤੋਂ ਕਈ ਸ਼ਹੀਦ ਹੋਏ ਕਿੰਨਾਂ ਨੂੰ ਫੜ ਕੇ ਅੰਦਰ ਕੀਤਾ ਅਟੜਤਾ ਦਾ ਸਰ ਜੇਲਾ ਕਟਾਈਆਂ ਇਹਨਾਂ ਨੂੰ ਫਿਰ ਘਰੇ ਭੇਜ ਦਿੱਤਾ ਅੱਜ ਦੇ ਨੂੰ ਨਾ ਕਰਦੇ ਜੇ ਗੱਦਾਰੀ ਕਰਦੇ ਜਾਂ ਕੁ ਨਾ ਕਰਦੇ ਅੱਜ ਕੋਈ ਮੇਜਰ ਹੋਣਾ ਸੀ ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ ਜਿਹੜੇ ਅੱਜ ਘਰੇ ਬੈਠੇ ਐ ਇਹਨਾਂ ਨੂੰ ਸੰਭਾਲਿਆ ਐ ਜੀਪੀਸੀ ਨੇ ਇਹਨਾਂ ਨੂੰ ਸੰਭਾਲਿਆ ਕਾਲੀ ਦਲ ਨੇ ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ कि ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ ਤਦ ਤਹ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ ਸਾਰੇ ਗਏ ਹਜ਼ੂਰ ਸਾਹਿਬ ਦਰਸ਼ਨ ਵਾਸਤੇ ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੋਮ ਕੋਲੇ ਨਹੀਂ ਰਿਹਾ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ ਤਖਤ ਪਟਨਾ ਸਾਹਿਬ ਤੇ ਮਰ ਬਿਹਾਰ ਸਰਕਾਰ ਨੇ ਕਰ ਲਿਆ ਜਿੱਦੋਂ ਤੁਸੀਂ ਕਾਲੀ ਦਲ ਕਮਜ਼ੋਰ ਕਰਤਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਕਿ ਜਿਹੜੀ ਕਾਲੀ ਵਰਕ ਨੇ ਪੰਜਾਬ ਜਾ ਕੇ ਆਜ਼ਾਦ ਕਰਾਇਆ ਗੁਰੂ ਘਰ ਉੱਥੇ ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ ਛੋਟੀ ਆ ਸਾਰਾ ਕੁਝ 10 ਸਾਲਾਂ ਜਦੋਂ ਤੁਸੀਂ ਕਾਲੀ ਦਲ ਕਮਜ਼ੋਰ ਕੀਤਾ ਐ ਜਿਹੜੀ ਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ ਆ ਵੀ ਤੋੜਤੀ ਉਹਨਾਂ ਨੇ ਹਰਿਆਣਾ ਅਲੱਗ ਕਰਤਾ ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ ਇੱਥੇ ਵੀ ਪੂਰਾ ਜੋਰ ਲਾਇਆ ਸੀ ਆ ਨਵਾਂ ਚੁੱਲਾ ਦਲ ਦੇ ਦੂਜੇ ਜਾਲੀ ਪੜਿਆ ਹੈ ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੇ ਚੱਲਿਆ ਹੈ ਕਿ ਆਪਾਂ ਕੰਟਰੋਲ ਕਰੀਏ